ਮੈਂ ਮੈਂ ਬਾਜਵਾ ਸਾਹਿਬ ਤੁਹਾਨੂੰ, ਅਹ, ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਬਾਜਵਾ ਸਾਹਿਬ ਨੂੰ ਕਹਿਣੀ ਚਾਹੁੰਦਾ ਕਿ ਘੱਟ ਤੋਂ ਘੱਟ ਇਸ ਸਮੇਂ ਬੇਨਤੀ ਕਰਦਾ ਮੈਂ ਤੁਹਾਨੂੰ, ਇਸ ਸਮੇਂ ਰਾਜਨੀਤੀ ਨਾ ਕਰੋ।
ਠੀਕ ਹੈ।
ਅੱਜ ਪੰਜਾਬ ਦੇ ਲੋਕਾਂ ਨੂੰ ਪੈਸੇ ਦੀ ਲੋੜ ਹੈ, ਪੰਜਾਬ ਦੇ ਲੋਕਾਂ ਨੂੰ ਮਦਦ ਦੀ ਲੋੜ ਹੈ। ਤੁਸੀਂ ਆਹ ਸੁਨੇਹਾ ਦੇ ਰਹੇ ਹੋ। Leader of opposition leader of opposition ਇਹ ਕਹੇ ਕਿ ਕੋਈ ਪੈਸਾ ਦੇਣ ਦੀ ਲੋੜ ਨਹੀਂ, ਕਿੱਡੇ ਸ਼ਰਮ ਦੀ ਗੱਲ ਹੈ ਇਹ ਸਰ, ਕਿੱਡੇ ਸ਼ਰਮ ਦੀ ਗੱਲ ਹੈ ਕਿ ਲੀਡਰ ਆਫ ਆਪੋਜੀਸ਼ਨ ਇਹ ਗੱਲ ਕਹੇ ਕਿ ਕੋਈ ਪੈਸਾ ਨਾ ਦਿਓ, ਕਿਸੇ ਦੀ ਮਦਦ ਨਾ ਕਰੋ।
ਚਲੋ ਠੀਕ ਹੈ,
ਫਿਰ ਤੁਸੀਂ ਕਰਦੇ ਹੋ ਮਦਦ? ਤੁਸੀਂ ਦੇ ਦਿਓ ਸਾਰਾ ਕੁਝ, ਲੋੜ ਹੀ ਨਾ ਪਵੇ ਕਿਸੇ ਦੀ।
ਠੀਕ।
ਅੱਜ ਲੋਕਾਂ ਨੂੰ ਮਦਦ ਦੀ ਲੋੜ ਹੈ, ਮਦਦ ਦੀ ਲੋੜ ਹੈ ਲੋਕਾਂ ਨੂੰ, ਤੇ ਲੋਕ ਮਦਦ ਕਰ ਰਹੇ ਨੇ। ਇਹ ਨਵਾਂ ਕਾਨੂੰਨ ਦੇਖ ਰਹੇ ਨੇ ਤੇ ਇਸ ਤੋਂ ਜ਼ਾਹਰ ਹੁੰਦਾ ਹੈ ਇਹ ਬੀ ਟੀਮ ਹੈ, ਇਹ ਇਹ ਬੀ ਟੀਮ, ਇਹ ਬੀ ਟੀਮ ਹੈ ਇਹ ਜਿਹੜੀ ਅੱਜ ਸਾਬਤ ਹੋ ਗਈ ਕਿ ਬੀਜੇਪੀ ਦੀ ਬੀ ਟੀਮ ਬਣ ਕੇ ਕੰਮ ਕਰ ਰਹੇ ਨੇ।
ਤੁਹਾਡਾ ਟਾਈਮ ਤਾਂ ਲੀਡਰ ਆਫ ਆਪੋਜੀਸ਼ਨ ਲੈ ਕੇ ਪਾਹੜਾ ਸਾਹਿਬ ਸਾਰਾ, ਤੁਸੀਂ ਆਪਦੇ ਹਲਕੇ ਦਾ ਕਿਵੇਂ ਕਰੋਗੇ? ਇਹਨਾਂ ਨੇ ਕਹਿਤਾ ਵੀ ਸਾਰਾ ਟਾਈਮ ਇਹਨਾਂ ਨੇ ਲੈਣਾ। ਪਾਹੜਾ ਸਾਹਿਬ, ਰਾਣਾ ਜੀ, ਤੁਹਾਡਾ ਟਾਈਮ ਤਾਂ ਬਾਜਵਾ ਜੀ ਲੈ ਗਏ ਸਾਰਾ,
ਇਹ ਸਾਰੇ ਬੀਜੇਪੀ ਦੀ ਬੋਲੀ ਬੋਲ ਰਹੇ ਨੇ।
ਸਾਰਾ ਹੀ ਲੈ ਗਏ।
ਇਹ ਅੱਜ ਇਹਨਾਂ ਨੇ ਹੜ੍ਹਾਂ ਦੀ ਗੱਲ ਨਹੀਂ ਕੀਤੀ।
ਚਲੋ ਠੀਕ ਹੈ ਜੀ। ਆਪ ਆਪਣਾ ਚੀਮਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ?
ਸੋ ਮੈਂ